ਯਾਰ ਬੇਲੀ ਹੋ ਗਏ ਆਪਣੇ ਇਕੱਠੇ, ਸਾਰੇ ਚੱਲੇ ਆਂ ਅਸੀਂ ਵਿਸਾਖੀ ਮਨਾਉਣ ਤੇ ਜਾ ਕੇ ਜੋ ਖਾਣਾ ਪੀਣਾ, ਚਿਕਨ, ਮੁਰਗਾ, ਬਿਰਿਆਨੀ ਸਭ ਕੁਝ ਉੱਥੇ ਆ ਕੇ ਇਕੱਠਾ ਕੁੱਠਾ ਕਰਕੇ ਫੇਰ ਤੁਹਾਨੂੰ ਮਿਲਦੇ ਆ ਦੁਬਾਰਾ ਨਾਲੇ ਨਾਲ। ਜਦ ਪੀਣੀ ਆ ਵੀ ਠੇਕੇ ਤੋਂ ਲੈ ਲਓ, ਚੱਕਰ ਥੋੜੀ ਕੋਈ ਭੈਣ ਸੌ ਰੁਪਏ ਦਾ ਫਰਕ ਪੈਣਾ ਹੈ। ਮੈਂ ਤਾਂ ਬੀਰਾਂ ਹੀ ਪੀਣੀ ਆ ਅੱਜ, ਬੀਰਾਂ ਹੀ ਪੀਊਂਗਾ ਬੀਰਾਂ ਮੈਂ ਤਾਂ ਅੱਜ, ਮੈਂ ਨਹੀਂ ਸ਼ਰਾਬ ਪੀਣੀ। ਬਾਟਰ ਕੋਲ ਵੱਡਾ ਮੈਨੂੰ ਫੜਾ ਦੋ ਨਾ ਸ਼ੇਰੇ, ਤੂੰ ਪਤੀਲਾ ਫੜ ਲਾ। ਮੋਟਰਸਾਈਕਲ ਸੀਗਾ ਤੇਲ ਘੱਟ, ਮੁੰਡਾ ਕਹਿੰਦਾ ਤੇਲ ਪਾਉਣਾ, ਮੈਂ ਕਿਹਾ ਚੱਲ ਢਾਈ ਸੌ ਰੁਪਏ ਵਾਲਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਇੰਨੇ 'ਚ ਆਪਣਾ ਸਰ ਜਾਣਾ ਆਉਣ ਜਾਣ ਦਾ ਆਰਾਮ ਦੇ ਨਾਲ ਨਾ।
ਸ਼ੁਰੂ ਨਹੀਂ ਹੋਈ, ਜੇ ਗਰਮੀ ਸ਼ੁਰੂ ਹੋ ਗਈ ਤਾਂ ਪਟਾਕੇ ਪੈ ਜਾਣੇ। ਮੈਨੂੰ ਲੱਗਦਾ ਇੱਧਰ ਆਉਣ ਦਾ ਵੀ ਦਿਲ ਕਰਿਆ ਕਰਨਾ ਸਾਡਾ। ਉਹ ਸਵੀਮਿੰਗ ਪੂਲ ਹੀ ਜਾਇਆ ਨਾ ਸਿੱਧੇ ਉਧਰ ਨਹਾਉਣ ਦੀ ਭੈਣ ਚੋਹਾਲ ਹਨਾ, ਜਾਂ ਨਹਿਰ ਆਪਣੀ ਚ ਸਿੱਧੀਆਂ ਡਾਈਆਂ ਠਾ ਠਾ ਪਟਾਕੇ।
ਆਜੋ ਤੁਹਾਨੂੰ ਜੰਨਤ ਦਿਖਾਈਏ। ਜੇ ਜੰਨਤ ਦੇਖਣੀ Hoshiarpur ਵਿੱਚ ਕਦੀ ਸਾਡੇ ਨਾਲ ਚੱਲਿਓ, ਤੁਹਾਨੂੰ ਦਿਖਾਵਾਂਗੇ। ਦੇਖੋ ਕੁਦਰਤ ਦਾ ਨਜ਼ਾਰਾ, ਸਾਰੇ ਪਾਸੇ ਫਲਾਵਰ ਫਲਾਵਰ, ਪਾਣੀ ਹੈ। ਜਿੰਨੀ ਮਰਜ਼ੀ ਗਰਮੀ ਹੋਵੇ, ਸਾਰੇ ਗਰਮੀ ਦੇ ਵਿੱਚ ਇੱਧਰ ਮੌਸਮ ਬਹੁਤ ਸ਼ਾਨਦਾਰ ਰਹਿੰਦਾ ਹੈ। Dada ਦੇ ਕੋਲ ਖੱਡ ਹੈ, ਪਾਣੀ ਵੀ ਹੈਗੀ, ਛਾਂ ਵੀ ਹੈਗੀ, ਠੰਡੀ ਠੰਡੀ ਹਵਾ ਵਗਦੀ। ਕੋਈ ਤੁਹਾਨੂੰ ਪੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਦਾ ਕੋਈ ਮਹਿਸੂਸ ਨਹੀਂ ਹੋਊਗਾ। ਇੱਥੇ ਟੈਂਪਰੇਚਰ ਬਹੁਤ ਸ਼ਾਨਦਾਰ ਰਹਿੰਦਾ ਹੈ। ਅਸੀਂ ਆਪਣਾ ਸਾਰਾ ਤਾਮ ਝਾਮ ਨਾਲ ਲੈ ਕੇ ਹਰੇਕ ਸੰਡੇ ਇੱਥੇ ਆਈਦਾ ਤੇ ਬਹੁਤ ਮਜ਼ਾ ਆਉਂਦਾ ਯਾਰਾਂ ਬੇਲੀਆਂ ਨਾਲ ਬੈਠਣ ਦਾ। ਤੁਸੀਂ ਵੀ ਕੋਸ਼ਿਸ਼ ਕਰੋ, ਕਰਿਆ ਕਰੋ, ਟਾਈਮ ਕੱਢਿਆ ਕਰੋ, ਕਦੀ ਨਾ ਕਦੀ ਸਾਡੇ ਨਾਲ ਜਾਣ ਦੀ ਕੋਸ਼ਿਸ਼ ਕਰੋ। ਤੇ ਬੱਸ ਪਹੁੰਚਣ ਵਾਲੇ ਆ, ਜ਼ਿਆਦਾ ਦੂਰ ਨਹੀਂ ਰਹਿ ਗਿਆ, ਪਹੁੰਚ ਹੀ ਚੱਲੇ ਲਗਭਗ। ਤੇ ਤੁਸੀਂ ਕੁਦਰਤ ਦਾ ਵਿਊ ਚੈੱਕ ਕਰੋ, ਕਿਆ ਵਿਊ ਹੈ।
ਪਾਣੀ ਪੈ ਗਿਆ ਫਿਲਟਰ 'ਚ।
ਧੱਕਾ ਲਾਓ ਧੱਕਾ, ਇੱਥੇ ਹੀ ਆਪਾਂ
ਆ ਤਾਂ ਆ ਗਿਆ, ਪਹੁੰਚ ਗਏ, ਮੋੜ ਆ ਗਿਆ। ਔਰ ਰਿਜ਼ਰਵ ਲਾ ਲਾ, ਰਿਜ਼ਰਵ ਰਿਜ਼ਰਵ ਲਾ ਲਾ, ਰਿਜ਼ਰਵ ਚੋਕ ਲਾ ਕੇ ਕਰਤਾ ਸਟਾਰਟ। ਲੋ ਜੀ, ਫਨੀ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਤੇ ਉੱਥੇ ਹੁਣ ਪਟਾਕੇ ਕੱਢਾਂਗੇ ਅਸੀਂ ਜਾ ਕੇ। ਬੰਦੇ ਸਾਡੇ ਰੈਡੀ ਸਟੱਡੀ ਕਰ ਰਹੇ ਆ ਮਾਲ ਆਪਣਾ। ਆਏ ਓਏ, ਆ ਵੀ ਪਹੁੰਚ ਗਿਆ ਸ਼ੇਰਾ। ਮੇਰੇ ਬਾਅਦ ਹੁਣ ਲੱਗ ਪਈ ਵਾਟਰ ਕੂਲਰ ਬਹੁਤ ਭਾਰਾ ਓਏ। ਉਹ ਭੈਣ ਚੋ। ਦੋ ਬੰਦੇ ਸਾਡੇ ਪਿੱਛੇ ਰਹਿ ਗਏ ਆ ਕਿਉਂਕਿ ਸਪਲੈਂਡਰ ਥੋੜਾ ਮਿਸਿੰਗ ਮਿਸਿੰਗ ਕਰਨ ਲੱਗ ਪਿਆ ਸੀਗਾ ਤੇ ਉਹਨੂੰ ਆਈ ਲਵ you ਕਰ ਕਰਕੇ। ਆਹ ਹਲਵਾਈ ਅਸੀਂ ਪਹਿਲਾਂ ਹੀ ਸੱਦ ਲਏ ਸੀ ਇੱਕ ਦਿਨ, ਇਹਨੂੰ ਸਿਰਫ ਲਸਣ ਛਿੱਲਣਾ ਹੀ ਆਉਂਦਾ ਬਸ, ਬਾਕੀ ਮੇਨ ਹਲਵਾਈ ਸਾਡਾ ਆਹ ਆ। ਬਾਲਣ ਇਕੱਠਾ ਕਰਨ ਤੇ ਅੱਗ ਬਾਲਣ ਦੀ ਡਿਊਟੀ ਮੇਰੀ ਆ। ਬਾਲਣ ਇਕੱਠਾ ਕਰਕੇ ਤੇ ਅਸੀਂ ਪਹੁੰਚ ਜਾਣਾ ਸੀ। ਉਹ ਉੱਥੇ ਬੰਦੇ ਸਾਡੇ ਬੈਠੇ ਹੋ ਆ ਤੇ ਉਹ ਉੱਥੇ ਉਹ ਉੱਥੇ ਤੇ ਬਾਲਣ ਅਸੀਂ ਕਰ ਲਿਆ ਰੈਡੀ ਆਪਣਾ। ਅੱਗ ਬਾਲਤੀ ਆ, ਚੌਲ ਅਸੀਂ ਰੱਖਦੇ, ਚੌਲ ਸਾਡੇ ਤਿਆਰ ਹੋਣੇ ਬਸ ਦਸ ਪੰਦਰਾਂ ਮਿੰਟ ਤੱਕ। ਉਸ ਤੋਂ ਬਾਅਦ ਚਿਕਨ ਤਿਆਰ ਕਰਨਾ ਹੈ। ਬੰਦੇ ਲੱਗੇ ਮਸਾਲਾ ਮਸੂਲਾ ਤਿਆਰ ਕਰਨ ਤੇ ਆਪਣਾ ਜਿਹੜਾ ਫ- ਅੱਗ ਬਾਲ ਕੇ ਅੱਗ ਬਾਲਤੀ, ਚੌਲ ਰੱਖਤੇ ਆ। ਬਾਕੀ ਕੰਮ ਇਹਨਾਂ ਦਾ, ਹੁਣ ਸਾਡਾ ਕੰਮ ਇੰਨਾ ਕੁ ਹੀ ਆ ਬਸ, ਅਸੀਂ ਅੱਗ ਦੇਵਤਾ ਹੀ ਆ ਬਸ।
ਅੱਗ ਦੇਵਤਾ।
ਪੈਗ ਲਾ ਲਿਓ, ਪੈਗ ਇਹਨਾਂ ਨੇ ਦੋ ਦੋ ਲਾ ਲਿਓ, ਸੁੰਨ ਹੋ ਗਏ ਇਦਾਂ ਹੀ ਤਾਂ ਬੁੰਡ ਮਾਰ ਲਈ ਹੁੰਦੀ ਕਿਸੇ ਨੇ। ਡੋਡੇ ਬੀਜ ਤੇ ਉਧਰ ਮੈਂ ਖੱਡ ਵਿੱਚ ਉਹ ਬੀਜੇ ਮੈਂ, ਉਹ ਉੱਥੇ ਡੋਡੇ ਬੀਜ ਕੇ ਆਇਆ।
ਇਹ ਵੀ ਕਿੱਲਾ ਗਏ ਨਾ।
ਉਹ ਬੂਝੇ ਦੇ ਕੋਲ ਨਿਸ਼ਾਨੀ ਆ, ਅਗਲੇ ਹਫ਼ਤੇ ਦੇ ਦਿਓ। ਅੱਗੇ ਸਿਗਨਲ ਘੱਟ ਸੀਗਾ, ਇਸ ਕਰਕੇ ਸਾਨੂੰ ਥੋੜਾ ਜਿਹਾ ਅੱਗੇ ਆਉਣਾ ਪਿਆ। ਸਾਡੀ ਸ਼ਰਾਬ ਤੇ ਚੱਕਰ ਇੱਕ ਹੋਰ ਪੈ ਗਿਆ, ਸਾਡਾ ਚਿਕਨ ਰਹਿ ਗਿਆ ਦੁਕਾਨ ਤੇ ਜਿੱਥੇ ਅਸੀਂ ਕਟਵਾਇਆ ਸੀਗਾ। ਤੇ ਤੇਲ ਤੂਲ ਗਰਮ ਕੀਤਾ, ਤੜਕਾ ਤੁੜਕਾ ਲਾਉਣ ਲੱਗੇ, ਜਦੋਂ ਚਿਕਨ ਦੇਖਿਆ ਚਿਕਨ ਹੀ ਹੈ ਨਹੀਂ। ਇੱਕ ਦਿਨ ਫਿਰ ਗਾਲਾਂ ਕੱਢੀਆਂ ਕਿ ਚਿਕਨ ਬਾਬਾ ਕਿੱਥੇ ਛੱਡ ਜਾਂਦਾ। ਹੁਣ ਦੁਬਾਰਾ ਇੱਥੇ ਸਿਗਨਲ ਦੇ ਵਿੱਚ ਆ ਕੇ ਫੋਨ ਲਾ ਕੇ ਫਿਰ ਦੁਬਾਰਾ ਬੰਦੇ ਕੋਲ ਚਿਕਨ ਮੰਗਾਇਆ। ਆਪ ਤਾਂ ਜਾਣਾ ਸਾਡਾ ਮੁਸ਼ਕਿਲ ਆ ਕਿਉਂਕਿ ਦੂਰ ਬੜਾ ਆ ਜਿੱਥੋਂ ਚਿਕਨ ਆ। ਤੇ ਇੱਥੇ ਸਿਗਨਲ 'ਚ ਆਏ ਆ, ਪਾਣੀ ਤੋਂ ਬਾਹਰ ਆ ਗਏ, ਸੁੱਕੀ ਸੁੱਕੀ ਰੇਤਾ ਹੀ ਆ ਸਾਰੇ ਪਾਸੇ। ਇੱਥੇ ਥੋੜਾ ਸਿਗਨਲ ਆ ਜਾਂਦਾ ਤਾਂ ਇੱਥੇ ਕਰ ਇੱਥੇ ਆਪਣੇ ਬੰਦੇ ਦੋ ਸੱਦੇ ਆ ਹੋਰ ਸਾਡੇ ਵਾਸਤੇ ਚਿਕਨ ਤੇ ਇੱਕ ਸ਼ਰਾਬ ਦੀ ਬੋਤਲ ਲਿਆਓਗੇ ਹੁਣ, ਤੇ ਫਿਰ ਦੁਬਾਰਾ ਕੰਮ ਸਟਾਰਟ ਕਰਦੇ। ਕੰਮ ਥੋੜਾ ਲੇਟ ਹੋ ਗਿਆ ਵਿਸਾਖੀ। ਸਾਡੇ ਬੰਦੇ ਸਾਡਾ ਸਮਾਨ ਲੈ ਕੇ ਆ ਗਏ ਔਖੇ ਸੌਖੇ। ਆਹ ਆਏ ਸਾਡਾ ਸਮਾਨ ਲੈ ਕੇ।
ਚੁੱਲਾ ਗੈਂਗ ਆ ਗਈ, ਚੁੱਲਾ ਗੈਂਗ।
ਸਟੂਲਾ ਗੈਂਗ, ਸਟੂਲਾ ਗੈਂਗ। ਉਹ ਭੈਣ ਦੇ ਸਮਾਨ ਵੀ ਲੈ ਕੇ ਆਏ, ਲਵਾਵੇ ਚੱਕੀ ਫਿਰ ਤੇ ਉਹੀ ਗੱਲ ਨਾ ਹੋ ਜਾਏ ਬਾਅਦ ਚ ਨਹੀਂ। ਹੈਂਡਲ ਨਾ ਮੈਂ ਬਾਈਕ ਹਮੇਸ਼ਾ ਇੱਦਾਂ ਹੀ ਚਲਾਉਣਾ ਸਿੱਧਾ ਹੈਂਡਲ। ਮੈਂ ਸਪਲੈਂਡਰ ਚਲਾਇਆ ਅੱਜ, ਇਹਦੇ ਬਾਈਕ ਦਾ ਨਾ ਮੈਂ ਲੱਤ ਮਾਰ ਕੇ ਹੈਂਡਲ ਸਿੱਧਾ ਕਰਤਾ ਤੇ ਹੈਂਡਲ ਹੋ ਗਿਆ ਇੱਦਾਂ ਸਿੱਧਾ। ਇਹ ਕਹਿੰਦੇ ਮੇਰੇ ਬਾਈਕ ਦਾ ਹੈਂਡਲ ਕੀ ਕਰਤਾ ਬਾਬੇ, ਆਹ ਕਰਤਾ ਤੂੰ। ਉਹ ਮੈਂ ਕਿਹਾ ਇੱਦਾਂ ਕੰਫਰਟ ਹੁੰਦਾ ਥੋੜਾ ਚਲਾਉਣ 'ਚ ਈਜ਼ੀ ਹੁੰਦਾ ਆਫ ਰੋਡ 'ਚ। ਤਾਂ ਕਿ ਸਾਡਾ ਸਪਲੈਂਡਰ ਪਹਿਲੇ ਲੀਜੈਂਡ ਆ ਬਾਈਕ, ਤੁਹਾਨੂੰ ਪਤਾ ਪੰਜਾਬ ਦਾ ਲੀਜੈਂਡ ਬਾਈਕ ਸਪਲੈਂਡਰ।
ਤੂੰ ਸੋਸ਼ਲ ਮੀਡੀਆ ਬਣੀ ਏਦਾਂ।
ਤੂੰ ਸਾਲਾ ਸਿੰਗੀਆਂ ਪਾਈਆਂ, ਗੁਰੂ ਵਾਲਾ ਬਣਨਾ ਬਾਬੇ ਵਾਲਾ ਬਣ ਤੂੰ।
ਦੂਜਾ ਹੀ
ਭਾਜੀ ਤਾਂ ਗਿਆ
ਗੁਰੂ ਵਾਲਾ ਬਣੀਏ ਵੀਰ ਜੀ ਹੈ।
ਤੇ ਮਾਮਾ ਉਹ ਕਿਹੜਾ ਸ਼ਰਾਬ ਨਹੀਂ, ਇਹਨੇ ਫੋਨ ਕੀਤਾ ਸਵੇਰੇ ਇਹਨੂੰ ਭੋਸੜੀ ਨੂੰ ਮੈਂ।
ਇਹ ਤਾਂ ਕਹਿੰਦਾ ਮੈਂ ਆ ਗਿਆ, ਇਹ ਭੈਣ ਚੋ ਸਾਨੂੰ ਕਹਿੰਦਾ ਦੋ ਘੰਟੇ ਹੋ ਗਏ ਤੁਹਾਨੂੰ।
ਉਹਦੀ ਪੱਦ ਮਾਰੀ ਜਾਂਦੇ ਸਰਾਣੇ, ਉਹ ਪੱਦ ਮਾਰੀ ਜਾਂਦਾ।
ਹੈ ਇਹਦੀ ਮੈਂ ਗੁੰਡ ਮਿੰਟ ਦਾ ਆ ਵੀ ਲੈਟਰ ਵੀ ਲਾ ਦੇਣਾ।
ਪੜਾਕੇ ਹੀ ਪੈਣੇ ਆ।
ਤੁਸੀਂ ਮਾਰਦੇ ਭੈਣ ਪਟਾਕੇ।
ਉਹ ਬੋਤਲ ਕਿੰਨੇ ਚੱਕੀ ਇੱਥੋਂ? ਮੈਂ ਤਾਂ ਲੁਕੋ ਕੇ ਰੱਖੀ ਸੀ ਇੱਥੇ। ਉਹਦੇ ਪੈਸੇ ਪੂਰੇ ਕਰਾਣੇ ਪੈਣਾ ਮੁੰਡੇ ਦੇ। ਸੀਲ ਤੋੜਨ ਤੋਂ ਪਹਿਲਾਂ। ਅਧੀਆ ਟੱਟੂ ਨਹੀਂ ਬੁਲਾਇਆ। ਅਸੀਂ ਦੋ ਦੋ ਪੈਗ ਲਾਏ, ਮੈਂ ਤਾਂ ਲੱਭੇ ਨਹੀਂ ਹਾਂ ਸ਼ਾਹ ਜੀ।
ਹਾਂ
ਸ਼ਾਹ ਜੀ ਫਰਾਈ ਤਾਂ ਕਰਨੀ ਨਹੀਂ ਨਾ ਮਿਰਚਾਂ ਇਹਦੀ ਭੈਣ।
ਮੈਂ ਤੈਨੂੰ ਪਹਿਲੇ ਕਿਹਾ ਨਾ ਤਾਂ ਨਾ ਜ਼ਿਆਦਾ ਕੜਛੀ ਫੇਰ।
ਕੋਲ ਕਰਾਂ ਪੱਥਰ?
ਕੜਛੀ ਕਾਹਦੇ ਫੇਰਦਾ, ਮੈਨੂੰ ਸਮਝ ਨਹੀਂ ਆਉਂਦੀ ਗੱਲ ਤੇਰੀ।
ਆ ਪੱਥਰ ਕੋਲ ਕਰਾਂ ਹੋਰ?
ਬਸ ਕਰ, ਛੱਡ ਦੇ।
ਉਹ ਸ਼ਾਹੀ ਰੁਕਦਾ ਯਾਰ, ਰੁਕ ਜਾ।
ਕੜਛੀ ਉਦੋਂ ਫੇਰੀ ਦੀ ਹੁੰਦੀ ਜਦੋਂ ਮਸਾਲਾ ਪਾਇਆ ਹੋਵੇ ਬਾਬੇ, ਇਹਨੇ ਪਾਣੀ ਚੜਨਾ ਆਪ।
ਰੁਕ ਜਾ ਜਾਨ। ਅੱਜ ਮੈਨੂੰ ਮੇਰੇ ਮਤਲਬ ਬਣਾਉਂਦੇ ਆ, ਮੇਰੇ ਮਤਲਬ ਦੇ ਖਾਓ।
ਕੜਛੀ ਫੇਰਨਾ ਨਹੀਂ ਹੋਣਾ ਕੁਝ। ਕੜਛੀ ਆਪਣਾ ਹੋ ਗਿਆ ਬਾਲਾ ਹੀ ਲੇਟ। ਬਿਰਿਆਨੀ ਬਣਾਈ ਸੀਗੀ, ਨਵੇਂ ਸ਼ੈਫ ਆ, ਹੋ ਜਾਂਦਾ ਕਿਸੇ ਕਿਸੇ ਵੇਲੇ। ਬੰਦੇ ਵੀ ਹੋ ਗਏ ਸੈੱਟ, ਸ਼ਰਾਬ ਜ਼ਿਆਦਾ ਪੀ ਲਈ ਆ ਵਿਸਾਖੀ ਤੇ ਅੱਜ, ਤੇ ਭੁੱਖੇ ਹੀ ਸ਼ਰਾਬ ਪੀ ਲਈ ਆ। ਤੇ ਚਲੋ ਕੋਈ ਗੱਲ ਨਹੀਂ, ਸਹਿਣ ਕਰ ਸਕਦੇ, ਪੰਜਾਬੀ ਆ, ਆਦੀ ਆ ਜੀ ਸ਼ਰਾਬ ਦੇ। ਤੇ ਕਰ ਰਹੇ ਆ ਬਿਰਿਆਨੀ ਤਿਆਰ ਹੋਣ ਦੀ ਦਮ।
ਦਮ ਬਿਰਿਆਨੀ ਸਾਡੀ ਮਾਰੀ, ਦਮ ਬਿਰਿਆਨੀ ਪੱਥਰ ਇੱਦਾਂ ਰੱਖਿਆ ਭੈਣ ਚੋ ਇਸ ਲਾਗੋ।
ਹਾਂ ਤਾਂ ਮੇਰੇ ਤੋਂ ਸ਼ਾਇਦ ਥਾਲ ਥਾਲ ਦਵੋ।
ਉਹੀ ਨਾ ਇੱਥੇ ਲੱਭਣਾ ਵੀ ਨਹੀਂ ਭੈਣ।
ਪਹਿਲਾਂ ਪੈਗ ਪਾਓ। ਬਿਸਮਿਲ੍ਲਾ ਰਾਮ ਰਹੀਮ।
ਲਓ ਜੀ, ਫਾਈਨਲੀ ਭੁੱਖਿਆਂ ਨੂੰ ਮਿਲ ਗਿਆ ਖਾਣਾ। ਜਿਹਦੇ ਜਿਹਦੇ ਕਹਿੰਦੇ ਕਿਸਮਤ ਵਾਲਾ ਦਾਣਾ ਹੁੰਦਾ, ਉਹਨੂੰ ਮਿਲ ਹੀ ਜਾਣਾ। ਤੇ ਫਾਈਨਲੀ ਵਿਚਾਰਿਆਂ ਨੂੰ ਖਾਣਾ ਪੀਣਾ ਮਿਲ ਗਿਆ। ਬਿਰਿਆਨੀ ਬਣਨ ਨੂੰ ਬੜਾ ਟਾਈਮ ਲੱਗ ਗਿਆ, ਚਿਕਨ ਸਾਡਾ ਰਹਿ ਗਿਆ ਕਿਸੇ ਪਾਸੇ। ਤੇ ਬੰਦੇ ਲੱਗੇ ਹੋ ਖਾਣ, ਸਵਾਦ ਲੈਂਦੇ। ਭੁੱਖ ਬਹੁਤ ਲੱਗੀ ਸੀ ਕਿ ਢਾਈ ਡੇਢ ਘੰਟਾ ਸਾਨੂੰ ਬਣਾਉਣ ਨੂੰ ਲੱਗ ਗਿਆ। ਹੁਣ ਫਾਈਨਲੀ ਚਲੋ ਢਿੱਡ ਭਰ ਕੇ ਖਾਓਗੇ ਬੰਦੇ।
ਸਭ ਕੁਝ ਹੋ ਗਿਆ ਫਿਨਿਸ਼, ਸਭ ਕੁਝ ਅਸੀਂ ਖਾ ਪੀ ਲਿਆ, ਮਜ਼ਾ ਲੈ ਲਿਆ ਵਿਸਾਖੀ ਦਾ। ਜੋ ਵੀ ਸਾਡਾ ਖਾਣਾ ਪੀਣਾ ਸੀ, ਸਭ ਕੁਝ ਖਾ ਲਿਆ ਫਿਨਿਸ਼ ਤੇ ਸਾਰੇ ਬੰਦੇ ਹੋ ਗਏ ਓਕੇ ਰਿਪੋਰਟ, ਜ਼ੋਂਬੀ ਬਣ ਗਏ ਆ। ਤੇ ਹੈਪੀ ਵਿਸਾਖੀ ਸਾਰਿਆਂ ਨੂੰ। ਭੰਗੀ ਬੰਦੇ ਕਹਿੰਦੇ ਬੀੜੀ ਪੀਣੀ ਪੀਣੀ, ਮਾਹੌਲ ਬਹੁਤ ਵਧੀਆ ਬਣਿਆ ਪਿਆ। ਸਮੋਕ ਸਮੋਕ ਬਹੁਤ ਘੱਟ ਕਰਦਾ, ਬਟ ਬੰਦੇ ਕਹਿੰਦੇ ਲਾਸਟ ਓਕੇਜ਼ਨ ਸਾਡਾ ਬਣਿਆ ਇਸ ਵੇਲੇ। ਏਰੀਆ ਬਹੁਤ ਸ਼ਾਨਦਾਰ ਆ। ਕਹਿੰਦੇ ਬੀੜੀ ਸਿਗਰਟ ਪੀ ਲਈ ਅਸੀਂ ਭੰਗੀ ਲੋਕ। ਮੈਂ ਕਿਹਾ ਲਾ ਲਓ ਚੱਲ ਕੋਈ ਨਹੀਂ, ਗਰਾਰੀ ਫਸਾ ਲਈ, ਸ਼ਰਾਬ ਪੀਤੀ ਹੈ ਤਾਂ ਕਰਕੇ। ਮੈਂ ਕਿਹਾ ਚੱਲ ਪੀ ਲਓ, ਕੋਈ ਗੱਲ ਨਹੀਂ। ਉਹ ਦੇਖੋ ਬੀੜੀ ਮੈਨ ਆ ਸਾਡਾ ਕਾਕਾ ਬੀੜੀ ਮੈਨ।
ਤੂੰ ਪਹਿਲਾਂ ਇੱਧਰ ਮੈਂ ਕਾਹਲੀ ਨਾ ਬਣਾ।
ਇੱਥੇ ਲਾ ਇੱਥੇ।
ਓਕੇ, ਬਾਏ ਬਾਏ ਸਾਰਿਆਂ ਨੂੰ। ਅੱਜ ਦਾ ਵਲੌਗ ਬਹੁਤ ਵਧੀਆ ਸੀਗਾ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਵਿਸਾਖੀ ਦਾ ਵਲੌਗ ਤੇ ਸੰਡੇ ਦਾ ਵਲੌਗ ਬਹੁਤ ਸ਼ਾਨਦਾਰ ਸੀਗਾ।
ਉਹ ਦੇ ਵਿਸਾਖੀ ਕਾਦੀ ਜਿਹਨੇ ਵਿਸਾਖੀ ਵਾਲੀਆਂ ਜਲੇਬੀਆਂ ਨਹੀਂ ਖਾਧੀਆਂ ਤੇ ਕਰਾਰੇ ਪਕੌੜੇ ਨਹੀਂ ਖਾਧੇ। ਫੇਰ ਮਨ ਕੀਤਾ ਜਾ ਕੇ ਪੈਕ ਕਰਵਾਇਆ, ਨਾਲ ਆਪਣੇ ਯਾਰਾਂ ਦੋਸਤਾਂ ਨੂੰ ਖਿਲਾਇਆ, ਨਾਲੇ ਘਰਦਿਆਂ ਨੂੰ ਦੇ ਕੇ ਆਇਆ, ਆਪ ਵੀ ਖਾਧੇ ਪਾਈਆ ਜਲੇਬੀਆਂ ਤੇ ਪਾਈਆ ਪਕੌੜੇ। ਜ਼ਿਆਦਾ ਮੈਂ ਖਾਂਦਾ ਨਹੀਂ ਹੁੰਦਾ।